ਬਰਨਾਲਾ ਦੇ ਪਿੰਡ ਕੁੱਬੇ ਰਹਿਣ ਵਾਲੇ ਇੱਕੋ ਇੱਕ ਵੱਡੇ ਭਰਾ ਵੱਲੋਂ ਆਪਣੇ ਛੋਟੇ ਭਰਾ ਦਾ ਗੰਡਾਸੇ ਨਾਲ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਮ੍ਰਿਤਕ ਦੀ ਲਾਸ਼ ਬਰਨਾਲਾ ਤੇ ਲੋਂਗੋਵਾਲ ਹੱਦ ਉੱਪਰ ਸਥਿਤ ਮ੍ਰਿਤਕ ਦੀ ਲਾਸ਼ ਖੇਤ ਵਿੱਚੋਂ ਮਿਲੀ। ਮ੍ਰਿਤਕ ਦੀ ਪਹਿਚਾਣ ਬੱਤੀ ਸਾਲ ਦੇ ਹਰਜੀਤ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਕੁੱਬੇ ਜ਼ਿਲ੍ਹਾ ਬਰਨਾਲਾ ਵਜੋਂ ਹੋਈ ਹੈ। ਕਤਲ ਕਰਨ ਵਾਲੇ ਦੀ ਪਹਿਚਾਣ ਮ੍ਰਿਤਕ ਦੇ ਵੱਡੇ ਭਰਾ ਗੁਰਦੀਪ ਸਿੰਘ ਪੁੱਤਰ ਕਰਨੈਲ ਸਿੰਘ ਪਿੰਡ ਕੁੱਬੇ ਵਜੋਂ ਹੋਈ ਹੈ, ਜਿਸ ਨੇ ਆਪਣੇ ਭਰਾ ਦਾ ਸਿਰ ਉੱਪਰ ਗੰਡਾਸੇ ਮਾਰ ਕੇ ਕਤਲ ਕਰ ਦਿੱਤਾ, ਜਿਸ ਵਿੱਚ ਹਰਜੀਤ ਸਿੰਘ ਦਾ ਕਤਲ ਹੋਇਆ ਹੈ। ਉੱਥੇ ਹਰਜੀਤ ਸਿੰਘ ਦਾ ਦੋਸਤ ਸੰਦੀਪ ਸਿੰਘ ਵੀ ਇਸ ਵਿੱਚ ਗੰਭੀਰ ਜ਼ਖਮੀ ਹੋਇਆ ਹੈ। ਇਸ ਮਾਮਲੇ ਸੰਬੰਧੀ ਡੀਐਸਪੀ ਹਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਨ੍ਹਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਇਲਾਕੇ ਅੰਦਰ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਪੁਲਿਸ ਥਾਣਾ ਲੋਂਗੋਵਾਲ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਡੀਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਹਰਜੀਤ ਸਿੰਘ ਅਤੇ ਗੁਰਦੀਪ ਸਿੰਘ ਦੋ ਸਕੇ ਭਰਾ ਹਨ, ਜਿਨ੍ਹਾਂ ਦਾ ਪਿੰਡ ਕੁੱਬੇ ਅਤੇ ਉਨ੍ਹਾਂ ਦੀ ਜ਼ਮੀਨ ਨਾਲ ਲੱਗਦੇ ਪਿੰਡ ਬੁੱਗਰਾ ਪੁਲਿਸ ਥਾਣਾ ਲੋਂਗੋਵਾਲ ਵਿੱਚ ਆਉਂਦੀ ਹੈ। ਉਨ੍ਹਾਂ ਦੱਸਿਆ ਕਿ ਕੱਲ੍ਹ ਦੋਵੇਂ ਭਰਾਵਾਂ ਅਤੇ ਮ੍ਰਿਤਕ ਹਰਜੀਤ ਸਿੰਘ ਦੇ ਦੋਸਤ ਸੰਦੀਪ ਸਿੰਘ ਦਾ ਆਪਸ ਵਿੱਚ ਝਗੜਾ ਹੋਇਆ ਸੀ। ਝਗੜੇ ਦਾ ਮੁੱਖ ਕਾਰਨ ਮ੍ਰਿਤਕ ਦਾ ਵੱਡਾ ਭਰਾ ਗੁਰਦੀਪ ਸਿੰਘ ਆਪਣੇ ਛੋਟੇ ਭਰਾ ਨੂੰ ਨਸ਼ਾ ਕਰਨ ਤੋਂ ਰੋਕਦਾ ਸੀ, ਜੋ ਕੱਲ੍ਹ ਆਪਣੇ ਦੋਸਤ ਨਾਲ ਖੇਤ ਮੋਟਰ ਤੇ ਬੈਠੇ ਸਨ ਤਾਂ ਉਸ ਦਾ ਵੱਡਾ ਭਰਾ ਉੱਥੇ ਪਹੁੰਚ ਗਿਆ। ਦੋਵੇਂ ਭਰਾਵਾਂ ਦਾ ਆਪਸ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ। ਇਸ ਲੜਾਈ ਝਗੜੇ ਵਿੱਚ ਪਿੰਡ ਦੇ ਇੱਕ ਵਿਅਕਤੀ ਸੰਦੀਪ ਸਿੰਘ ਜ਼ਖਮੀ ਹੋ ਗਿਆ, ਜੋ ਉੱਥੋਂ ਚਲਾ ਗਿਆ ਅਤੇ ਮ੍ਰਿਤਕ ਹਰਜੀਤ ਸਿੰਘ ਅਤੇ ਉਹਦਾ ਵੱਡਾ ਭਰਾ ਗੁਰਦੀਪ ਸਿੰਘ ਆਪਸ ਵਿੱਚ ਝਗੜਦੇ ਰਹੇ। ਇਸ ਝਗੜੇ ਦੌਰਾਨ ਹਰਜੀਤ ਸਿੰਘ ਦੇ ਵੱਡੇ ਭਰਾ ਗੁਰਦੀਪ ਸਿੰਘ ਨੇ ਆਪਣੇ ਗੰਡਾਸੇ ਨਾਲ ਛੋਟੇ ਭਰਾ ਹਰਜੀਤ ਸਿੰਘ ਦੇ ਸਿਰ ਤੇ ਗੰਡਾਸਾ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਅਤੇ ਉੱਥੋਂ ਫਰਾਰ ਹੋ ਗਿਆ।
ਹਰਦੇਵ ਸਿੰਘ, ਪਿੰਡ ਕੁੱਬੇ ਜੀ।
ਜਿਹੜਾ ਕਤਲ ਹੋਇਆ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਦੋਨੇ ਭਰਾ ਖੇਤੀ ਕਰਦੇ ਸੀ ਵਧੀਆ। ਕੋਈ ਰਾਤ ਖਾਧੀ ਪੀਤੀ, ਕੋਈ ਮਾੜਾ ਮੋਟਾ ਕੋਈ ਇਹਨਾਂ ਦੀ ਤਤਕਾਰ ਹੋ ਗਈ ਕਿਸੇ ਗੱਲੋਂ। ਕੋਈ ਹਜੇ ਤੱਕ ਕਲੀਅਰ ਨਹੀਂ ਜੀ ਵੀ ਕਿਵੇਂ ਹੋਇਆ ਇਹ ਗੱਲ, ਕਿਵੇਂ ਨਾ। ਪੁਲਿਸ ਇਸ ਚੀਜ਼ ਦੀ ਜਾਂਚ ਕਰ ਰਹੀ ਹੈ ਜੀ।
ਜਿਹੜਾ ਮ੍ਰਿਤਕ ਸੀਗਾ ਜੀ, ਤੇ ਕੀ ਕੰਮ ਕਰਦਾ ਸੀਗਾ, ਕਿੰਨੀ ਉਮਰ ਸੀ ਜੀ?
ਇਹਨਾਂ ਦੀ ਤੀਹ ਕੁ ਸਾਲ, ਤੀਹ ਬੱਤੀ ਸਾਲ ਉਮਰ ਆ ਜੀ ਇਹਨਾਂ ਦੀ, ਤੇ ਖੇਤੀ ਦਾ ਕੰਮ ਕਰਦੇ ਸੀ, ਸਬਜ਼ੀ ਸੁਬਜ਼ੀ ਲਾਉਂਦੇ ਸੀ। ਇੱਥੇ ਹੀ ਦੋਨੇ ਭਰਾ ਰਹਿੰਦੇ ਸੀ ਜੀ।
ਕਿਹੜਾ ਪਿੰਡ ਸੀ ਇਹਨਾਂ ਦਾ?
ਇਹਨਾਂ ਦਾ ਪਿੰਡ ਕੁੱਬੇ ਸੀ ਜੀ।
ਇਹ ਧਨੌਲੇ ਚ ਪੈਂਦਾ?
ਹਾਂਜੀ, ਧਨੌਲੇ ਚ ਪੈਂਦਾ ਜੀ।
ਇਹਦੇ ਵਿੱਚ ਹਰਜੀਤ ਸਿੰਘ ਤੇ ਇਹਦਾ ਭਰਾ ਗੁਰਦੀਪ ਸਿੰਘ, ਜਿਹੜਾ ਦੋਨੋਂ ਕਰਨੈਲ ਸਿੰਘ ਦੇ ਲੜਕੇ ਨੇ, ਤੇ ਪਿੰਡ ਪੈ ਗਿਆ ਕੁੱਬੇ ਇਹਨਾਂ ਦਾ। ਜਿਹੜਾ ਕੁੱਬੇ ਹੈ ਡਿਸਟ੍ਰਿਕਟ ਬਰਨਾਲਾ ਤੇ ਥਾਣਾ ਧਨੌਲੇ 'ਚ ਪੈ ਗਿਆ। ਪਰ ਇਹਨਾਂ ਨੇ ਜਿਹੜੀ ਜ਼ਮੀਨ ਇਹਦੇ ਬਜ਼ੁਰਗਾਂ ਨੇ ਇੱਥੇ ਪਿੰਡ ਬੁੱਗਰਾਂ ਥਾਣਾ ਲੌਂਗੋਵਾਲ 'ਚ ਪੈਂਦੀ ਹੈ, ਇੱਥੇ ਦੀ ਮੋਟਰ ਬਣੀ ਹੋਈ ਹੈ, ਖੇਤ ਹੈ। ਇੱਥੇ ਕੱਲ੍ਹ ਇਹਨਾਂ ਦੋਨਾਂ ਭਰਾਵਾਂ ਦਾ ਤੇ ਇਹਦੇ ਨਾਲ ਇੱਕ ਦੋਸਤ ਸੰਦੀਪ ਸਿੰਘ ਸੀਗਾ, ਉਹਨਾਂ ਝਗੜਾ ਹੋਇਆ ਸੀ। ਜਿਹੜਾ ਗੁਰਦੀਪ ਸਿੰਘ ਸੀਗਾ, ਇਹਨੇ ਪਹਿਲਾਂ ਆਪ- ਜਿਹੜਾ ਦੋਸਤ ਸੀਗਾ ਆਪਣੇ ਭਰਾ ਦਾ ਸੰਦੀਪ ਸਿੰਘ, ਉਹਦੇ ਸੱਟ ਮਾਰੀ, ਉਹ ਤੋਂ ਇੱਥੋਂ ਭੱਜ ਗਿਆ। ਪਰ ਬਾਅਦ ਵਿੱਚ ਦੋਨਾਂ ਭਰਾਵਾਂ ਦਾ ਆਪਸ ਵਿੱਚ ਝਗੜਾ ਹੋਇਆ ਤਾਂ ਗੁਰਦੀਪ ਸਿੰਘ ਨੇ ਆਪਣੇ ਛੋਟੇ ਭਰਾ ਹਰਜੀਤ ਸਿੰਘ ਦੇ ਸਿਰ ਦੇ ਵਿੱਚ ਗੰਡਾਸਿਆਂ ਨਾਲ ਵਾਰ ਕੀਤੇ, ਜਿਹਦੇ ਨਾਲ ਉਹਦੀ ਇੱਥੇ ਜਿਹੜਾ ਸਰ੍ਹੋਂ ਦਾ ਖੇਤ ਸੀ ਉਹਦੇ ਵਿੱਚ ਇਹ ਡਿੱਗ ਪਿਆ, ਇਹਦੀ ਉੱਥੇ ਮੌਤ ਹੋ ਗਈ।
ਵਜ੍ਹਾ ਰੰਜਿਸ਼ ਕੀ ਸੀ ਸਰ? ਇਹ ਕਤਲ ਦਾ ਮਾਮਲਾ ਸਾਹਮਣੇ ਆਇਆ।
ਵਜ੍ਹਾ ਰੰਜਿਸ਼ ਦੇ ਵਿੱਚ ਜਿੱਦਾਂ ਹੁਣ ਇਹ ਜਿਹੜਾ ਮ੍ਰਿਤਕ ਹੈ, ਇਹਦੇ ਰਿਕਾਰਡ ਬਾਰੇ ਜਿਹੜਾ ਪਤਾ ਕਰਿਆ, ਇਹਦੇ ਵਿੱਚ ਇਹਦੇ ਖਿਲਾਫ ਸੋਲਾਂ ਦੇ ਵਿੱਚ ਤਿੰਨ ਸੌ ਦੋ ਦਾ ਮੁਕੱਦਮਾ ਰੂੜੇ ਕੇ ਜ਼ਿਲ੍ਹਾ ਬਰਨਾਲਾ ਵਿੱਚ ਦਰਜ ਹੋਇਆ ਸੀਗਾ ਔਰ ਦੋ ਪਰਚੇ, ਇੱਕ ਲੜਾਈ ਝਗੜੇ ਦਾ ਔਰ ਇੱਕ ਚਾਰ ਸੌ ਲੀਟਰ ਲਾਹਣ ਦਾ ਥਾਣਾ ਲ- ਲੌਂਗੋਵਾਲ ਵਿੱਚ ਦਰਜ ਹੋਇਆ ਸੀਗਾ। ਤੇ ਆਮ ਜਿਹੜੀ ਪੜਤਾਲ ਦੇ ਦੌਰਾਨ ਪਤਾ ਲੱਗ ਰਿਹਾ, ਜਿਹੜੀ ਗੱਲ ਦਾ ਪਤਾ ਲੱਗ ਰਿਹਾ ਵੀ ਇਹ ਜਿਹੜੇ ਦੋਨੋਂ ਭਰਾ ਸੀਗੇ, ਇਹਨਾਂ ਵਿੱਚੋਂ ਜਿਹੜਾ ਗੁਰਦੀਪ ਸਿੰਘ ਸੀਗਾ, ਇਹ ਖੇਤੀਬਾੜੀ ਕਰਦਾ ਸੀਗਾ। ਇਹਦੇ ਬੱਚੇ ਨੇ, ਇੱਕ ਬੇਟੀ ਵੱਡੀ ਇਹਦੀ ਪੜ੍ਹਦੀ ਹੈ ਯੂਨੀਵਰਸਿਟੀ ਇੱਥੇ, ਸੋਰੀ, ਪਟਿਆਲੇ ਵਿੱਚ, ਤੇ ਛੋਟਾ ਬੇਟਾ ਵੀ ਇਹਦਾ ਪੜ੍ਹਦਾ। ਤੇ ਜਿਹੜਾ ਇਹ ਮ੍ਰਿਤਕ ਆ, ਇਹਦਾ ਵਿਆਹ ਨਹੀਂ ਸੀ ਹੋਇਆ ਤੇ ਇਹ ਜਿਹੜਾ ਸੀ ਕੰਮ ਕਾਰ ਨਹੀਂ ਸੀ ਕਰਦਾ, ਉਹ ਕੰਮਕਾਰ ਕਰਦਾ ਸੀ ਖੇਤੀਬਾੜੀ ਦਾ ਔਰ ਉਹ ਮਿਹਨਤੀ ਬੰਦਾ ਸੀਗਾ, ਜਿਸ ਕਰਕੇ ਇਹ ਜਿਹੜਾ ਸੀ ਨਸ਼ੇ ਦਾ ਵੀ ਪਤਾ ਲੱਗਿਆ ਵੀ ਨਸ਼ਾ ਕਰਦਾ ਸੀ, ਦਾਰੂ ਪੀਂਦਾ ਸੀਗਾ, ਜਿਸ ਕਰਕੇ ਉਹ ਭਰਾ ਇਹਨੂੰ ਰੋਕਦਾ ਸੀਗਾ ਤੇ ਉਸ ਕਰਕੇ ਇਹ ਰੁਕਦਾ ਨਹੀਂ ਸੀ, ਜਿਸ ਕਰਕੇ ਇਹਨਾਂ ਦਾ ਮਤਲਬ ਤਕਰਾਰ ਤਾਂ ਥੋੜ੍ਹਾ ਥੋੜ੍ਹਾ ਚੱਲਦਾ ਹੀ ਰਹਿੰਦਾ ਸੀਗਾ, ਪਰ ਕੱਲ੍ਹ ਜਿਹੜਾ ਸੀਗਾ ਉਹ ਤਕਰਾਰ ਬਹੁਤ ਜ਼ਿਆਦਾ ਵੱਧ ਗਿਆ, ਜਿਸ ਕਰਕੇ ਮਤਲਬ ਉਸ ਬੰਦੇ ਨੇ ਦਾ ਮਾਰ ਕੇ ਸੱਟਾਂ ਦਾ ਕਤਲ ਕਰ ਦਿੱਤਾ ਗਿਆ।
ਇਹਦੇ ਵਿੱਚ ਕੋਈ ਤੀਸਰਾ ਬੰਦਾ ਵੀ ਸੀ ਜੀ?
ਸਰ, ਜਿਹੜਾ ਤੀਜਾ
ਨਹੀਂ, ਇਹਦੇ ਵਿੱਚ ਫੱਟੜ ਤੀਸਰਾ ਜ਼ਰੂਰ ਹੋਇਆ, ਸੰਦੀਪ ਸਿੰਘ ਸਨ of ਪੂਰਾ ਸਿੰਘ ਆ, ਇਹ ਵੀ ਕੁੱਬੇ ਪਿੰਡ ਦਾ, ਇਹ ਫੱਟੜ ਜ਼ਰੂਰ ਹੋਇਆ ਜਿਹੜਾ ਦਾਖਲ ਆ।
ਸਰ, ਕਿਸੇ ਦੀ ਅਰੈਸਟ ਹੋਈ ਹੈ ਜੀ?
ਨਹੀਂ, ਅਜੇ ਕੋਈ ਅਰੈਸਟ ਨਹੀਂ ਹੋਈ। ਅਜੇ ਤਾਂ ਬਸ ਇਹਨਾਂ ਦੇ ਪਰਿਵਾਰ ਦੇ ਬਿਆਨ ਤੇ, ਕਿਉਂਕਿ ਇਹਦੇ ਮਦਰ ਫਾਦਰ ਦੀ ਮੌਤ ਹੋ ਚੁੱਕੀ ਆ ਤੇ ਇਹਨਾਂ ਦੇ ਹੋਰ ਕੋਈ ਪਿੱਛੇ ਪਰਿਵਾਰ ਦਾ ਕੋਈ ਬੰਦਾ ਹੈ ਨਹੀਂ, ਜਿਹੜਾ ਮ੍ਰਿਤਕ ਆ ਇਹ ਇਕੱਲਾ ਛੜਾ ਹੈ, ਤੇ ਇਸ ਕਰਕੇ ਇਹਦੇ ਚਾਚੇ ਦਾ ਮੁੰਡਾ ਤੇ ਚਾਚਾ ਇੱਥੇ ਹੈਗੇ, ਜਿਨ੍ਹਾਂ ਦੇ ਬਿਆਨ ਤੇ ਅਸੀਂ ਪਰਚਾ ਦੇ ਰਹੇ ਹਾਂ।
ਸਰ ਕਿੰਨ
ਤੇ ਇਹਦੀ ਬੱਤੀ ਕੁ ਸਾਲ ਉਮਰ ਆ ਜਿਹੜਾ ਮ੍ਰਿਤਕ ਆ ਹਰਜੀਤ ਸਿੰਘ, ਤੇ ਗੁਰਦੀਪ ਸਿੰਘ ਜਿਹੜਾ ਹੈ ਉਹਦੀ ਚਾਲੀ ਕੁ ਸਾਲ ਦੀ ਉਮਰ ਆ ਉਹਦੀ।
ਕਿੰਨੀ ਕੁ ਉਮਰ ਸੀ ਜੀ ਇਹਦੀ?
ਸਰ, ਕਿੰਨੇ ਜਣਿਆਂ ਤੇ ਮਾਮਲਾ ਦਰਜ ਕਰ ਰਹੀ ਹੈਗੀ ਹੈ ਪੁਲਿਸ ਜਾਂਚ ਤੋਂ ਸਰ?
ਫਿਲਹਾਲ ਤਾਂ ਇੱਕ ਤੇ ਹੀ ਹੋਇਆ ਜਿਹਦਾ ਜਿਹਨੇ ਸੱਟਾਂ ਮਾਰੀਆਂ ਨੇ, ਜਿਹੜਾ ਮੌਕੇ ਤੇ ਇੱਥੇ ਪਾਇਆ ਗਿਆ।
ਠੀਕ ਹੈ ਸਰ, thank you.
ਬਾਕੀ ਫਰਦਰ ਤਫਤੀਸ਼ ਦੇ ਦੌਰਾਨ ਜਿਹੜਾ ਬੰਦਾ ਵੀ ਨਾਲ ਹੋਊਗਾ, ਜਿਹਨੇ ਸਾਥ ਦਿੱਤਾ ਹੋਊਗਾ, ਜਿਹੜਾ ਵਿੱਚ ਇਨਵੋਲਵਮੈਂਟ ਜਿਹਦੀ ਵਿੱਚ ਪਾਈ ਜਾਊਗੀ ਦੌਰਾਨ ਤਫਤੀਸ਼, ਅੱਗੇ ਯੂਨੀਵਰਸਿਟੀ ਦਾ ਪਾਰਟ ਆ ਸਾਰਾ ਇਹ, ਵੱਖ-ਵੱਖ ਐਂਗਲਾਂ ਤੋਂ ਤਫਤੀਸ਼ ਕਰਕੇ ਜੋ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਦੁਬਾਰਾ ਫਿਰ ਤੁਹਾਨੂੰ ਦੱਸਦੇ
ਕਤਲ ਵਾਲੇ ਹਥਿਆਰ ਬਰਾਮਦ ਹੋਏ?
ਹਾਂ। ਦੋਸ਼ੀ ਤੋਂ ਬਾਅਦ ਹੀ ਹੋਣਾ ਜੀ, ਦੋਸ਼ੀ ਵੱਲੋਂ ਗ੍ਰਿਫਤਾਰ ਕਰਾਂਗੇ, ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਹੋਊਗਾ।
ਠੀਕ ਹੈ।